ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ 30 ਜੁਲਾਈ ਤੱਕ ਮੁਲਤਵੀ। ਆਸਟ੍ਰੇਲੀਆ 'ਚ ਸਿਆਸਤਦਾਨ ਗੈਰੇਥ ਵਾਰਡ ਜਬਰ ਜਨਾਹ ਦਾ ਦੋਸ਼ੀ। ਕਰਨਲ ਬਾਠ ਕੁੱਟਮਾਰ ਮਾਮਲੇ 'ਚ CBI ਨੇ ਦਰਜ ਕੀਤੀ FIR। Punjab cabinet ਵੱਲੋਂ ਬੀਜ ਸੋਧ ਬਿੱਲ ਪ੍ਰਵਾਨ। ਗੁਰਦਾਸਪੁਰ ਵਿਖੇ ਵਿਆਹੁਤਾ ਦੀ ਸ਼ੱਕੀ ਹਾਲਾਤ 'ਚ ਮੌਤ, ਪੇਕੇ ਪਰਿਵਾਰ ਨੇ ਸਹੁਰਾ ਪਰਿਵਾਰ ਤੇ ਧੀ ਨੂੰ ਮਾਰਨ ਦੇ ਲਾਏ ਇਲਜ਼ਾਮ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਮੋਹਾਲੀ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ। ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਅਦਾਲਤ ਨੇ 30 ਜੁਲਾਈ ਤੱਕ ਮੁਲਤਵੀ ਕਰ ਦਿੱਤੀ ਹੈ। ਇਸ ਦੇ ਨਾਲ ਨਾਲ ਬਿਕਰਮ ਸਿੰਘ ਮਜੀਠੀਆ ਦੀ ਬੈਰਕ ਬਦਲਣ ਦੀ ਅਰਜ਼ੀ ਤੇ ADGP ਜੇਲ੍ਹਾਂ ਵੱਲੋਂ ਸੀਲਬੰਦ ਰਿਪੋਰਟ ਮੋਹਾਲੀ ਅਦਾਲਤ ਦੇ ਵਿੱਚ ਦਾਇਰ ਕੀਤੀ ਗਈ ਹੈ, ਜਿਸ ਨੂੰ ਅਦਾਲਤ ਨੇ ਦੋਵਾਂ ਧਿਰਾਂ ਸਾਹਮਣੇ ਖੋਲ੍ਹਿਆ, ਪਰ ਫਿਲਹਾਲ ਇਸ ਰਿਪੋਰਟ ਦੀ ਕਾਪੀ ਨੂੰ ਸਪਲਾਈ ਨਹੀਂ ਕੀਤਾ ਗਿਆ ਹੈ। ਜੇਲ੍ਹ ਵਿੱਚ ਬੈਰਕ ਬਦਲਣ ਦੇ ਮਾਮਲੇ ਤੇ ਅਦਾਲਤ ਨੇ 2 ਅਗਸਤ ਨੂੰ ਅਗਲੀ ਸੁਣਵਾਈ ਤੈਅ ਕੀਤੀ ਹੈ। ਉਧਰ ਆਸਟ੍ਰੇਲੀਆ ਵਿੱਚ ਨਿਊ ਸਾਊਥ ਵੇਲਜ਼ ਦੇ ਇੱਕ ਸਿਆਸਤਦਾਨ ਨੂੰ ਦੋ ਨੌਜਵਾਨਾਂ ਨਾਲ ਜਿਨਸੀ ਸ਼ੋਸ਼ਣ ਦਾ ਦੋਸ਼ੀ ਠਹਿਰਾਇਆ ਗਿਆ ਹੈ। ਇੱਕ ਜਿਊਰੀ ਨੇ ਅਜੇ ਵੀ ਰਾਜ ਸੰਸਦ ਮੈਂਬਰ ਗੈਰੇਥ ਵਾਰਡ ਨੂੰ ਅਸ਼ਲੀਲ ਹਮਲੇ ਦੇ ਤਿੰਨ ਦੋਸ਼ਾਂ ਤੇ ਬਲਾਤਕਾਰ ਦੇ ਇੱਕ ਦੋਸ਼ ਦਾ ਦੋਸ਼ੀ ਪਾਇਆ ਹੈ। ਇੱਕ ਰਿਪੋਰਟ ਦੇ ਅਨੁਸਾਰ 18 ਅਤੇ 24 ਸਾਲ ਦੀ ਉਮਰ ਦੀਆਂ ਦੋ ਪੀੜਤਾਂ ਨੇ ਦੱਸਿਆ ਹੈ ਕਿ 2013 ਅਤੇ 2015 ਵਿਚਕਾਰ ਰਾਜਨੀਤਿਕ ਹਲਕਿਆਂ ਵਿੱਚ 44 ਸਾਲਾ ਵਾਰਡ ਨੂੰ ਮਿਲਣ ਤੋਂ ਬਾਅਦ ਵਾਰਡ ਦੇ ਘਰ ਉਹਨਾਂ ਤੇ ਹਮਲਾ ਕੀਤਾ ਗਿਆ ਸੀ। ਵਾਰਡ ਨੇ ਸਾਲ 2021 ਵਿੱਚ ਦੋਸ਼ ਸਾਹਮਣੇ ਆਉਣ ਤੇ ਰਾਜ ਸਰਕਾਰ ਦੇ ਮੰਤਰੀ ਅਤੇ ਲਿਬਰਲ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ, ਪਰ ਸੰਸਦ ਛੱਡਣ ਤੋਂ ਇਨਕਾਰ ਕਰ ਦਿੱਤਾ ਸੀ ਅਤੇ ਸਾਲ 2023 ਵਿੱਚ ਕਿਆਮਾ ਲਈ ਮੈਂਬਰ ਵਜੋਂ ਦੁਬਾਰਾ ਚੁਣਿਆ ਗਿਆ ਸੀ। ਵਾਰਡ ਇਸ ਸਾਲ ਦੇ ਅੰਤ ਵਿੱਚ ਸਜ਼ਾ ਲਈ ਅਦਾਲਤ ਵਿੱਚ ਪੇਸ਼ ਹੋਵੇਗਾ। CBI ਨੇ ਹੁਣ 21 ਮਾਰਚ 2025 ਨੂੰ ਪਟਿਆਲਾ ਵਿੱਚ ਹਰਬੰਸ ਢਾਬੇ ਤੇ ਫੌਜ ਦੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਹਨਾਂ ਦੇ ਪੁੱਤਰ ਤੇ ਹੋਏ ਹਮਲੇ ਦੇ ਮਾਮਲੇ ਦੀ ਜਾਂਚ ਸ਼ੁਰੂ ਕਰਦੇ ਹੋਏ ਵੱਡੀ ਕਾਰਵਾਈ ਕੀਤੀ ਹੈ। ਇਹ ਕਾਰਵਾਈ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਕੀਤੀ ਗਈ ਹੈ। CBI ਨੇ ਪਟਿਆਲਾ ਪੁਲਿਸ ਤੋਂ ਮਾਮਲਾ ਆਪਣੇ ਹੱਥਾਂ 'ਚ ਲੈ ਲਿਆ ਤੇ FIR ਦਰਜ ਕਰਕੇ ਜਾਂਚ ਸ਼ੁਰੂ ਕੀਤੀ ਹੈ। ਜਾਣਕਾਰੀ ਲਈ ਦੱਸ ਦਈਏ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਕੁੱਟਮਾਰ ਮਾਮਲੇ 'ਚ CBI ਨੇ FIR ਦਰਜ ਕੀਤੀ ਹੈ। ਇਸ ਵਿੱਚ ਤਿੰਨ ਇੰਸਪੈਕਟਰਾਂ ਸਮੇਤ ਪੰਜ ਪੁਲਿਸ ਮੁਲਾਜ਼ਮਾਂ ਦੇ ਨਾਂ ਦਰਜ ਕੀਤੇ ਗਏ ਨੇ।
ਇੰਸਪੈਕਟਰ ਰੌਣੀ ਸਿੰਘ, ਹਰਜਿੰਦਰ ਸਿੰਘ ਤੇ ਹੈਰੀ ਬੋਪਰਾਏ ਦਾ ਨਾਮ ਵੀ ਸ਼ਾਮਿਲ ਹੈ। ਇਸ ਦੇ ਨਾਲ ਹੀ FIR 'ਚ ਰਾਜਵੀਰ ਸਿੰਘ ਤੇ ਸੁਰਜੀਤ ਸਿੰਘ ਦਾ ਨਾਮ ਵੀ ਸ਼ਾਮਿਲ ਹੈ। FIR 'ਚ ਇੱਕ ਅਣਪਛਾਤੇ ਵਿਅਕਤੀ ਨੂੰ ਵੀ ਨਾਮਜ਼ਦ ਕੀਤਾ ਗਿਆ ਹੈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। This program is sponsored by Dr. Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਪੰਜਾਬ ਮੰਤਰੀ ਮੰਡਲ ਨੇ ਹਰਿਆਣਾ ਦੀ ਤਰਜ਼ ਤੇ ਬੀਜ ਪੰਜਾਬ ਸੋਧ ਬਿੱਲ 2025 ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਕੈਬਨਿਟ ਦੀ ਪ੍ਰਵਾਨਗੀ ਮਗਰੋਂ ਸੂਬੇ ਵਿੱਚ ਨਕਲੀ ਤੇ ਗੈਰ ਮਿਆਰੀ ਬੀਜ ਵੇਚਣ ਵਾਲਿਆਂ ਖਿਲਾਫ ਸਖਤ ਸਜ਼ਾਵਾਂ ਤੇ ਜੁਰਮਾਨੇ ਦਾ ਰਾਹ ਪੱਧਰਾ ਹੋ ਗਿਆ ਹੈ। ਦੱਸਣਯੋਗ ਹੈ ਕਿ ਹਰਿਆਣਾ ਸਰਕਾਰ ਨੇ ਮਾਰਚ 2025 ਵਿੱਚ ਆਪਣੇ ਸੂਬੇ 'ਚ ਬੀਜਾਂ ਦੀ ਕਾਲਾਬਾਜ਼ਾਰੀ ਅਤੇ ਨਕਲੀ ਬੀਜਾਂ ਦੀ ਵਿਕਰੀ ਰੋਕਣ ਲਈ ਬੀਜ ਐਕਟ 1966 ਵਿੱਚ ਸੋਧ ਕੀਤੀ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਹੋਈ ਕੈਬਨਿਟ ਮੀਟਿੰਗ ਵਿੱਚ ਬੀਜ ਐਕਟ 1966 ਵਿੱਚ ਪਹਿਲੀ ਵਾਰ ਸੋਧ ਕਰਨ ਦਾ ਫੈਸਲਾ ਲਿਆ ਗਿਆ ਹੈ। ਪੰਜਾਬ ਕੈਬਨਿਟ ਨੇ ਇਸ ਬਿੱਲ ਨੂੰ ਪ੍ਰਵਾਨਗੀ ਦੇ ਕੇ ਨਕਲੀ ਬੀਜਾਂ ਦੀ ਵਿਕਰੀ ਨੂੰ ਗੈਰ ਜ਼ਮਾਨਤਯੋਗ ਬਣਾਉਣ ਲਈ ਰਾਹ ਪੱਧਰਾ ਕਰ ਦਿੱਤਾ ਹੈ। ਪਿਛਲੇ ਅਰਸੇ ਤੋਂ ਪੰਜਾਬ ਵਿੱਚ ਨਕਲੀ ਬੀਜਾਂ ਤੇ ਦਵਾਈਆਂ ਦਾ ਕਾਫੀ ਰੌਲਾ ਪੈਂਦਾ ਰਿਹਾ ਹੈ, ਪਰ ਬੀਜ ਐਕਟ 1966 ਦੇ ਤਹਿਤ ਜੁਰਮਾਨੇ ਤੇ ਸਜ਼ਾ ਘੱਟ ਹੋਣ ਕਰਕੇ ਅਪਰਾਧ ਰੁਕ ਨਹੀਂ ਰਿਹਾ ਸੀ। ਬੀਜ ਐਕਟ 1966 ਦੀ ਧਾਰਾ 19 ਵਿੱਚ ਪਹਿਲਾਂ ਕੋਈ ਸੋਧ ਨਹੀਂ ਕੀਤਾ ਗਿਆ ਸੀ। ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਆਉਂਦੇ ਪਿੰਡ ਮੌਜਪੁਰ ਦੇ ਵਿੱਚ ਵਿਆਹੁਤਾ ਸੁਮਨਪ੍ਰੀਤ ਕੌਰ ਦੀ ਭੇਤਭਰੇ ਹਾਲਾਤਾਂ 'ਚ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਦਕਿ ਮ੍ਰਿਤਕਾ ਦੇ ਪੇਕੇ ਪਰਿਵਾਰ ਨੇ ਸਹੁਰਾ ਪਰਿਵਾਰ ਤੇ ਕਤਲ ਦੇ ਦੋਸ਼ ਲਗਾ ਕੇ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਹੈ। ਥਾਣਾ ਭੈਣੀ ਮੀਆਂ ਖਾਂ ਦੇ SHO Deepika ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੋ ਪਰਿਵਾਰ ਵੱਲੋਂ ਸਟੇਟਮੈਂਟ ਦਿੱਤੀ ਜਾਵੇਗੀ ਜਾਂ ਪੋਸਟਮਾਰਟਮ ਦੀ ਰਿਪੋਰਟ ਆਵੇਗੀ, ਉਸ ਤੋਂ ਬਾਅਦ ਹੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
4 ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਬਾਕੀ ਆ ਹੁਣ ਥੋੜਾ ਹੀ ਚਿਰ ਹੋਇਆ ਵੀ ਇਹ ਰੌਲਾ ਰੱਪਾ ਇਹਨਾਂ ਦਾ ਪੈਣ ਲੱਗਾ ਸੀ ਤੇ ਇੱਥੋਂ ਤੱਕ ਗੱਲਾਂ ਪਹੁੰਚੀਆਂ ਵਾ। ਰੱਪਾ ਭਾਜੀ ਇੰਨਾ ਨਹੀਂ ਪਤਾ ਕਿਹੜੀ ਗੱਲ ਦਾ ਕਿਹੜੀ ਦਾ ਨਹੀਂ ਆ, ਉਹ ਹੁਣ ਇਹਨਾਂ ਨੂੰ ਹੀ ਪਤਾ ਵਾ। ਤੇ ਸਾਨੂੰ 3 ਵਜੇ ਇਹਨਾਂ ਨੇ ਫੋਨ ਕੀਤਾ ਵੀ ਮਤਲਬ ਕਿ ਤੁਹਾਡੀ ਕੁੜੀ ਦੀ ਡੈਥ ਹੋ ਗਈ। ਉਹ ਵੀ ਸਾਨੂੰ ਨਹੀਂ ਫੋਨ ਕੀਤਾ, ਕਿਸੇ ਦੇ ਫੋਨ ਤੇ ਫੋਨ ਕੀਤਾ ਲਾਗੋਂ ਗੁਆਂਢੀਆਂ ਦੇ, ਤੇ ਇੱਦਾਂ ਉਹਦੀ ਮੌਤ ਹੋ ਗਈ ਆ। ਤੇ ਅਸੀਂ ਸਵੇਰੇ ਉੱਠੇ ਆ, ਸਾਡੇ ਘਰ ਇਹ 2 ਦਿਨ ਪਹਿਲਾਂ ਹੱਲਾ ਕਰਕੇ ਗਿਆ ਸੀ, ਇਹ ਸਮਾਨ ਤੁਹਾਨੂੰ ਤੋੜ ਭੰਨ ਕਰਕੇ ਗਿਆ ਪੂਰੇ ਦੀ। ਇਹੋ ਹੀ ਮੁੰਡਾ ਬੱਲੀ ਮਾਨ ਹੀ ਤੇ ਕੁੜੀ ਦਾ ਘਰ ਵਾਲਾ ਜਿਹੜਾ ਸੀ ਤੇ ਸੱਟ ਲਾਈ ਆ, ਵੇਖੋ ਸੱਟ ਵੀ ਲੱਗੀ ਹੋਈ ਆ, ਪੱਟੀ ਲੱਗੀ ਹੋਈ ਲੱਤ ਤੇ,
ਜੀ।
ਸਮਾਨ ਵੀ ਤੋੜਿਆ।
ਚੌਥੇ ਥਾਂ ਖੜਿਆ ਵਾ ਦਵਾਈ ਲੈਣ ਇਹਨਾਂ ਨੂੰ।
ਇਹ ਕੀ ਲੱਗਦੇ ਤੁਹਾਡੇ?
ਇਹ ਮੇਰੀ ਮਾਸੀ ਹੈ ਛੋਟੀ।
ਸੱਟ ਕਿਸ ਗੱਲ ਤੋਂ ਲੱਗੀ ਹੈ?
ਇਹ ਸੱਟ ਇਹ ਗਲ ਪਏ ਜਾ ਕੇ, ਘਰ ਜਾ ਕੇ ਗਲ ਪਏ ਸੀ,
ਇਹ ਦਾਤਰ ਮਾਰ ਕੇ ਆਏ।
ਅੱਛਾ ਜੀ।
ਦਾਤਰ ਲੈ ਕੇ 12 13 ਮੁੰਡੇ ਲੈ ਕੇ ਗਲ ਪਿਆ ਸੀ।
ਕਿਉਂ ਗਏ, ਕੀ ਕਾਰਨ, ਕਿਹੜੀ ਗੱਲ ਨੂੰ ਲੈ ਕੇ ਝਗੜਾ ਹੁੰਦਾ?
ਇਹ ਕੁੜੀ ਨੂੰ ਇਹਨੇ ਕੁੱਟਿਆ ਸੀ, ਕੁੜੀ ਨੂੰ ਕੁੱਟ ਕੇ ਤੇ ਇਹਨੇ ਸਾਡੇ ਕੋਲ ਘੱਲਤਾ ਤੇ ਅਸੀਂ ਕੁੜੀ ਨੂੰ ਆਪਣੇ ਘਰ ਰੱਖਿਆ ਸੀ ਤੇ ਕੁੜੀ ਨੂੰ ਇਹ ਮੁੜ ਕੇ ਲੈਣ ਗਿਆ ਸੀ, ਅਸੀਂ ਕੁੜੀ ਨਹੀਂ ਘੱਲੀ ਤੇ ਇਹ ਜਾ ਕੇ ਮੁੜ ਕੇ ਉੱਧਰੋਂ ਇੱਦਾਂ ਹੀ ਵਾਪਸ ਆ ਕੇ ਆਪਣੀ ਮਾਤਾ ਨੂੰ ਨਾਲ ਲੈ ਕੇ ਮੁੰਡੇ ਲੈ ਗਿਆ ਚਾਰ ਪੰਜ, ਇਹਨੇ ਜਾ ਕੇ ਤੋੜ ਭੰਨ ਕੀਤੀ, ਸਮਾਨ ਤੋੜਿਆ, ਨਾਲੇ ਸੱਟ ਲਾਈ, ਸਾਰੇ ਜੀਆਂ ਦੇ ਹੱਥੀਂ ਪਏ ਜਾ ਕੇ।
ਹੂੰ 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 ਝਗੜਾ।
ਸਾਨੂੰ ਪਤਾ ਨਹੀਂ ਕਿਹੜੀ ਗੱਲ ਦਾ ਵਾ, ਇਹਨੇ ਕਿਉਂ ਕੁੱਟਮਾਰ ਕਰਦਾ ਵਾ ਤੇ ਇੱਥੋਂ ਤੱਕ ਕਿਉਂ ਇਹ ਡਿਆ ਕਰਨ ਇੱਦਾਂ ਦੇ ਕੰਮ, ਤੇ ਹੁਣ ਇਹਨੇ ਆਹ ਕੰਮ ਕੀਤਾ ਵਾ।
ਹੂੰ
ਤੇ ਹੁਣ ਅਸੀਂ ਇਨਸਾਫ ਲੈਣਾ ਚਾਹੁੰਦੇ ਹਾਂ ਵੀ ਪਹਿਲਾਂ ਪੋਸਟਮਾਰਟਮ ਕਰਾਉਣਾ ਵਾ, ਪੋਸਟਮਾਰਟਮ ਕਰਾ ਕੇ ਜਿਹੜੀ ਜੇ ਕੋਈ ਵਿੱਚ ਕੁੜੀ ਦੇ ਕੋਈ ਵੀ ਕੰਪਲੀਟ ਹੁੰਦੀ ਆ ਵੀ ਸੱਟ ਫੇਟ ਲੱਗੀ ਹੋਈ ਆ, ਫਿਰ ਇਹਨਾਂ 'ਤੇ ਪੂਰੀ ਕਾਰਵਾਈ ਕੀਤੀ ਜਾਏਗੀ।
ਹੂੰ ਹੂੰ
ਆਪਾਂ ਕੋਈ ਇਹਨਾਂ ਨੂੰ ਤਾਂ ਸਾਰਾ ਕੁਝ ਦੱਸਿਆ, ਪੁਲਿਸ ਕਾਰਵਾਈ ਕਰ ਰਹੀ ਆ ਆਪਣੀ।
ਹਾਂ, ਕਰੋਗੇ ਪੁਲਿਸ ਪ੍ਰਸ਼ਾਸਨ?
ਮੰਗ ਅਸੀਂ ਇਨਸਾਫ ਲੈਣਾ ਚਾਹੁੰਦੇ ਹਾਂ ਵੀ ਆਪਾਂ ਪੋਸਟਮਾਰਟਮ ਕਰਾਉਣਾ ਵਾ, ਲਾਸ਼ ਆਪਾਂ ਸੰਸਕਾਰ ਕਰਾਂਗੇ ਆਪੇ ਹੀ, ਕੋਈ ਗੱਲ ਨਹੀਂ।
ਹਾਂ।
ਤੇ ਉੱਥੇ ਜਾ ਕੇ ਪੋਸਟਮਾਰਟਮ 'ਚ ਜੋ ਵੀ ਗੱਲਬਾਤ ਹੁੰਦੀ ਆ ਤੇ ਫਿਰ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਚੜ੍ਹ ਤੋਂ ਚੜ੍ਹ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ।
ਜੀਤ ਕੌਰ।
ਇਹ ਜਿਹੜੇ ਬੇਟੀ ਦੀ ਡੈਥ ਹੋਈ ਆ, ਤੁਹਾਡੀ ਕੀ ਲੱਗਦੀ ਤੇ ਨਾਂ ਕੀ ਉਹਦਾ?
ਸੁਮਨਪ੍ਰੀਤ।
ਤੁਹਾਡੀ ਕੀ ਲੱਗਦੀ ਹੈ?
ਮੇਰੀ ਬੇਟੀ।
ਕੀ ਗੱਲ ਹੋਈ ਹੈ?
ਪਤਾ ਨਹੀਂ ਸਰ ਕੀ ਕੀਤਾ ਇਹਨਾਂ ਨੇ, ਮੈਨੂੰ ਪਤਾ ਨਹੀਂ। ਇਹਨਾਂ ਹੀ ਮਾਰੀ ਹੈ, ਕਹਿੰਦੇ ਮਾਰ ਦੇਣੀ, ਮਾਰ ਦਿੱਤੀ ਇਹਨੇ। ਵਿਆਹ ਨੂੰ ਇੱਥੇ ਆਈ ਨੂੰ 3 ਸਾਲ ਹੋ ਗਏ। ਬੱਲੀ ਰਾਮ ਮਾਨ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਜਿਹੜੀ ਮੌਤ ਹੋ ਗਈ ਉਹਦੀ?
ਸਾਨੂੰ ਸੋ ਰਾਤੀ 3 ਵਜੇ ਲੱਗਾ ਪਤਾ।
ਠੀਕ ਹੈ, ਇਹ ਜਾਂ ਕੀ ਗੱਲ ਹੈ?
ਹਜੇ ਕੋਈ ਨਹੀਂ ਪਤਾ ਚੱਲਿਆ ਸਾਨੂੰ। ਇਹੋ ਆਂਦੇ ਕਦੇ ਆਂਦੇ ਭੀੜ ਪਈ ਢਿੱਡ 'ਚ, ਕਦੇ ਆਂਦੇ ਕੁਛ ਹੋਇਆ, ਕਦੇ ਆਂਦੇ ਕੁਛ ਹੋਇਆ ਵੇ।
ਹੂੰ
ਇਹਨਾਂ ਰਗਾਂ ਕੁੱਟੀਆਂ, ਰਗਾਂ ਕੁੱਟੀਆਂ, ਰਗਾਂ ਤੇ ਲੀਲ ਪਏ ਆ, ਰਗਾਂ ਮਲੀਆਂ ਇਹਨਾਂ ਨੇ। ਲੜਦੇ ਰਹਿੰਦੇ, ਇੱਕ ਦੂਜੇ ਨੂੰ ਮਾਰਦੇ ਰਹਿੰਦੇ ਸੀ। ਦੋ ਤਿੰਨ ਵਾਰੀ ਅੱਗੇ ਵੀ ਗਈ ਸੀ ਤੇਰੇ ਲੜ ਲੁੜ ਕੇ। ਮਾਰਦਾ ਬੜਾ ਸੀ, ਨਸ਼ੇ ਪੱਤੇ ਕਰਦਾ, ਬਹੁਤ ਜ਼ਿਆਦਾ ਕਰਦਾ, ਚਿੱਟੇ ਖਾਂਦਾ, ਸਭ ਕੁਝ ਖਾਈ ਜਾਂਦਾ ਵੇ।
ਕਿਹੜੀ
ਪਤਾ ਨਹੀਂ ਕੀ ਗਲਤੀ ਕੋਈ ਹੋਈ, ਕੀ ਨਹੀਂ ਹੋਈ ਬੇਟੀ ਕੋ, ਪਤਾ ਨਹੀਂ ਕੀ ਹੋਇਆ, ਕੀ ਚੱਕਰ ਕੀ ਬਣਿਆ ਇਹਨਾਂ ਦਾ। ਸਾਨੂੰ ਦੱਸਿਆ ਨਹੀਂ ਉਹਨੇ, ਕਦੇ ਨਹੀਂ ਦੱਸਿਆ ਹੈਗਾ ਨਾ, ਪਹਿਲਾਂ ਕੋਈ ਨਹੀਂ ਦੱਸਿਆ।
ਨਹੀਂ ਹੁੰਦੀ ਹੈ? ਹੂੰ। ਕੋਈ ਮੰਗ ਤੇ ਨਹੀਂ ਕਰਦੇ ਕੋਈ ਕਿਸੇ ਚੀਜ਼ ਦੀ?
ਹੁਣ ਆਣ ਕੇ ਤੰਗੀ ਦੇਣ ਡਿਆ ਪਿਆ ਸੀ ਗੁੱਡੀ ਉਹਨਾਂ ਦੀ, ਤੂੰ ਦਾਜ ਲਿਆ, ਆਪਣਾ ਹਿੱਸਾ ਲਿਆ ਆਪਣੀ ਪੈਲੀ ਦਾ ਨਾਲ।
ਅੱਛਾ ਜੀ।
ਹੁਣ ਤੰਗੀ ਦੇਣ ਡਿਆ ਪਿਆ, ਮਾਰਨ ਕੁੱਟਣ ਡਿਆ ਪਿਆ ਸੀ। ਫਿਰ ਮੇਰੇ ਕੋਲ ਗਈ, ਮਹੀਨਾ ਹੋ ਗਿਆ, ਨਾ ਮੇਰਾ ਫੋਨ ਆਇਆ ਨਾ ਮੈਂ ਕੀਤਾ ਵੇ। ਫਿਰ ਅਸੀਂ ਬੇਦਖਲ ਜ਼ਰੂਰ ਕੀਤੀ ਹੈ, ਅਸੀਂ ਬੇਦਖਲ ਕੀਤੀ, ਬੇਦਖਲ ਹੀ ਕੀਤੀ ਸਰ।
ਹੂੰ।
ਇਹ ਥੋੜ੍ਹਾ ਕਿ ਇਹਨਾਂ ਨੂੰ ਮਾਰੀ ਦਿਓ ਤੁਸੀਂ ਕੁੜੀ ਸਾਡੀ, ਸਾਡਾ ਨਾਂ ਨਿਸ਼ਾਨ ਮਿਟਾ ਦਿਓ ਤੁਸੀਂ।
ਤੁਸੀਂ ਹੁਣ ਕੋਈ ਲਿਖਾਏ ਆਪਣੇ ਬਿਆਨ ਵਗੈਰਾ?
ਜੀ। ਹਾਂਜੀ, ਲਿਖਾਏ ਆ।
ਕੀ ਮੰਗ ਕੀ?
ਇਨਸਾਫ ਚਾਹੀਦਾ।
ਠੀਕ ਹੈ।
ਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਲੜਕੀ ਸੁਮਨਪ੍ਰੀਤ ਕੌਰ ਦੀ ਮੌਤ ਹੋ ਗਈ ਹੈ ਤੇ ਅਸੀਂ ਮੌਕੇ ਤੇ ਪੁੱਜੇ, ਡੈੱਡ ਬੋਡੀ ਇੱਥੇ ਆ ਤੇ ਪੋਸਟਮਾਰਟਮ ਕਰਵਾ ਰਹੇ ਹਾਂ। ਜੋ ਵੀ ਹਾਲਾਤ ਸਾਹਮਣੇ ਆਏ, ਉਸ ਮੁਤਾਬਿਕ ਕਾਰਵਾਈ ਕਰਾਂਗੇ।
ਤਾਂ ਕੀ ਘਟਨਾ?
ਤੇ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੋ ਵੀ ਹਾਲਾਤ ਸਾਹਮਣੇ ਆਣਗੇ ਦੱਸ ਦਾਂਗੇ।
ਕੋਈ ਸਟੇਟਮੈਂਟ ਦਿੱਤੀ ਗਈ ਹੈ ਪੇਕੇ ਪਰਿਵਾਰ ਨੂੰ?
ਫਿਲਹਾਲ ਹਜੇ ਕੋਈ ਨਹੀਂ ਸਟੇਟਮੈਂਟ।
ਹੁਣ
ਅਸੀਂ ਫੋਰੈਂਸਿਕ ਟੀਮ ਨੂੰ ਮੌਕੇ ਤੇ ਬੁਲਾਇਆ ਹੈ ਤੇ ਉਹਨਾਂ ਨੇ ਆਪਣਾ ਨਿਰੀਖਣ ਕੀਤਾ ਹੈ, ਉਸ ਤੋਂ ਮੁਤਾਬਿਕ ਅਸੀਂ ਇਹਦਾ ਪੋਸਟਮਾਰਟਮ ਕਰਵਾਵਾਂਗੇ।
ਜੀ।
ਜੋ ਵੀ ਹਾਲਾਤ ਸਾਹਮਣੇ ਆਣਗੇ, ਉਸ ਮੁਤਾਬਿਕ ਕਾਰਵਾਈ ਕਰਾਂਗੇ।
ਉਧਰ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਸਥਾਨਕ ਉਮਰਪੁਰਾ ਏਰੀਆ ਵਿਖੇ ਗੁਜਰਾਤ ਪ੍ਰਾਈਵੇਟ ਕੰਪਨੀ ਵੱਲੋਂ ਵਿਛਾਈ ਗਈ ਗੈਸ ਪਾਈਪਲਾਈਨ ਫਟਣ ਨਾਲ ਸਿਵਲ ਹਸਪਤਾਲ ਬਟਾਲਾ ਵਿੱਚ ਦਾਖਲ ਪੀੜਤਾਂ ਦੀ ਸਿਹਤ ਦਾ ਹਾਲ ਜਾਣਿਆ ਤੇ ਉਹਨਾਂ ਦੇ ਜਲਦ ਠੀਕ ਹੋਣ ਦੀ ਕਾਮਨਾ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਸ਼ੈਰੀ ਕਲਸੀ ਨੇ ਦੱਸਿਆ ਹੈ ਕਿ ਉਮਰਪੁਰਾ ਵਿਖੇ ਵਿਛਾਈ ਜਾ ਰਹੀ ਗੈਸ ਲਾਈਨ ਲੀਕ ਹੋਣ ਨਾਲ 4 ਵਿਅਕਤੀ ਝੁਲਸ ਗਏ ਸਨ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਬਟਾਲਾ ਵਿਖੇ ਦਾਖਲ ਕਰਵਾਇਆ ਗਿਆ ਸੀ। ਉਹਨਾਂ ਦੱਸਿਆ ਹੈ ਕਿ ਇੱਕ ਪੀੜਤ ਨੂੰ ਅੰਮ੍ਰਿਤਸਰ ਵਿਖੇ ਰੈਫਰ ਕਰ ਦਿੱਤਾ ਗਿਆ, ਪਰ ਸਾਰਿਆਂ ਦੀ ਹਾਲਤ ਠੀਕ ਹੈ। ਉਹਨਾਂ ਕਿਹਾ ਹੈ ਕਿ ਡਾਕਟਰਾਂ ਨੂੰ ਪੀੜਤਾਂ ਦਾ ਇਲਾਜ ਤੇ ਦੇਖਰੇਖ ਕਰਨ ਲਈ ਕਿਹਾ ਗਿਆ ਤਾਂ ਜੋ ਪੀੜਤਾਂ ਨੂੰ ਹਸਪਤਾਲ ਵਿੱਚ ਕੋਈ ਮੁਸ਼ਕਿਲ ਪੇਸ਼ ਨਾ ਆਵੇ। ਉਹਨਾਂ ਅੱਗੇ ਕਿਹਾ ਹੈ ਕਿ ਅਣਗਹਿਲੀ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ, ਜਿਸ ਸੰਬੰਧੀ ਅਧਿਕਾਰੀਆਂ ਨੂੰ ਕਹਿ ਦਿੱਤਾ ਗਿਆ ਹੈ।
ਬਿਲਕੁਲ ਜੀ, ਮੈਂ ਥੋੜ੍ਹਾ ਬਾਹਰ ਸੀ ਔਰ ਮੈਨੂੰ ਪਤਾ ਲੱਗਾ ਵੀ ਹਲਕੇ ਦੇ ਵਿੱਚ ਕੋਈ ਗੈਸ ਪਾਈਪਲਾਈਨ ਜਿਹੜੀ ਫਟੀ ਹੈ ਤੇ ਜਿਹਦੇ ਕਰਕੇ ਜ਼ਖਮੀ ਹੋਏ ਲੋਕ। ਸਾਡੇ ਇੱਕ ਬੱਚਾ ਸੀ, ਬਾਕੀ ਹੋਰ ਤਿੰਨ ਉਹਨਾਂ ਦੇ ਨਾਲ ਜਿਹੜੇ ਨੇ ਉਹਨਾਂ ਨੂੰ ਜ਼ਖਮੀ ਹੋ ਕੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ। ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀ ਤਾਂ ਜੋ ਕਿ ਪਤਾ ਲੱਗੇ ਵੀ ਕੀ ਕਾਰਨ ਸੀ, ਕੀ ਦਿੱਕਤ ਸੀ। ਔਰ ਇਹਦੇ ਨਾਲ ਨਾਲ ਜਿਹੜੇ ਵੀ ਉੱਥੇ ਪਾਈਪਲਾਈਨ ਦੇ ਲਾਗੇ ਜੋ ਸੁਣਨ ਚ ਆਇਆ ਵੀ ਜਿਹੜੇ ਕੋਈ ਬਾਹਰੋਂ ਅਲੱਗ ਤੌਰ ਤੇ ਆਪਣਾ ਕੰਮ ਕਰ ਰਹੇ ਸੀ, ਉਹਦੇ ਅਕੋਰਡਿੰਗ ਜਿਹੜੀ ਵੀ ਕੋਈ ਬਣਦੀ ਹੋਈ ਕਾਰਵਾਈ ਜਿਹਦੇ ਚ ਵੀ ਕੋਈ ਅਣਗਹਿਲੀ ਉਹ ਕੀਤੀ, ਉਹਦੀ ਬਣਦੀ ਹੋਈ ਕਾਰਵਾਈ ਕੀਤੀ ਜਾਊਗੀ।
ਸਰ, ਤੁਸੀਂ ਅੰਦਰੋਂ ਹੋ ਕੇ ਕਿਹੋ ਜਿਹੇ ਹਾਲਾਤ ਸੀ ਉਹਨਾਂ ਦੇ ਜਿਹੜੇ?
ਬਿਲਕੁਲ, ਤਕਰੀਬਨ ਡਾਕਟਰ ਸਾਹਿਬ ਵੀ ਨਾਲ ਹੀ ਨੇ, ਬਿਲਕੁਲ ਠੀਕ ਨੇ ਇਸ ਟਾਈਮ ਹਾਲਾਤ ਇਹਨਾਂ ਦੇ। ਆਪਣੇ ਮੈਂ ਕਹਿ ਸਕਦਾ ਵੀ ਜਿਹੜਾ ਮੇਨ ਸਾਨੂੰ ਡਰ ਸੀ, ਖਤਰਾ ਸੀ ਵੀ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਉਹਦੇ ਤੋਂ ਪਰਮਾਤਮਾ ਨੇ ਆਪਣੇ ਦੋਵੇਂ ਹੱਥਾਂ ਨਾਲ ਆਸ਼ੀਰਵਾਦ ਬਣਾ ਕੇ ਰੱਖਿਆ।
ਨੇਤਾ ਜੀ, ਮੌਕੇ ਦੀ ਉੱਥੇ ਪੋਜੀਸ਼ਨ ਕੀ ਹੈ ਹੁਣ?
ਸਰ, ਇਹਨਾਂ ਤੇ ਕਾਰਵਾਈ ਕੀ?
ਜਿੱਦਾਂ ਗੈਸ ਲਾਈਨ ਪਾਈਪ ਦੀ ਠੀਕ ਹੈ ਹੁਣ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਉਹ ਸਾਰੇ ਹੁਣ ਜਿਨ੍ਹਾਂ ਨੇ ਗੁਜਰਾਤ ਪਾਈਪਲਾਈਨ ਹੈ, ਤਕਰੀਬਨ ਆਲ ਓਵਰ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਹੀ ਜਿਹੜੇ ਆ ਵੀ ਇਹ ਪਾਈਪਲਾਈਨ ਯੂਜ਼ ਕਰ ਰਹੇ ਨੇ, ਜਿਹਦੇ ਨਾਲ ਦੇਖਣ ਚ ਆਇਆ ਵੀ ਜਿਹੜੀ ਕੋਈ ਦਿੱਕਤ ਸੀ ਉਹਨਾਂ ਦੀਆਂ ਸਾਰੀਆਂ ਟੀਮਾਂ ਉਹਨਾਂ ਦੀਆਂ ਪਹੁੰਚੀਆਂ ਨੇ, ਦੇਖ ਰਹੇ ਨੇ, ਵਾਚ ਕਰ ਰਹੇ ਨੇ, ਜਿੱਥੇ ਵੀ ਕੋਈ ਕਮੀ ਪੇਸ਼ੀ ਆਊਗੀ ਉਹਨੂੰ ਕਵਰ ਕਰਨਗੇ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।